ਇਹਦਾ ਫੋਨ ਫੜ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ ਏ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ, ਬਾਈ ਰਾਜ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਸਾਰੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ ਤੇ ਵੇਖ ਕੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਹੁਣ ਆਓ ਲਈਏ ਡਿਟੇਲ ਆਪਣੇ ਵੀਰ ਤੋਂ ਤੇ ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਰਾਜਪਾਲ ਸਿੰਘ ਜੀ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਅੱਜ ਫਿਰ ਕਿੰਨੇ ਪਸ਼ੂ ਆਪਣੇ ਕੋਲ?
ਸੰਧੂ ਸਾਹਿਬ, ਆਪਣੇ ਕੋਲ ਦੋ ਗਾਈਂ ਆ।
ਅੱਛਾ, ਰਹਿ ਗਈਆਂ।
ਤੇ ਦੋ ਮੱਝਾਂ ਨੇ।
ਠੀਕ ਹੈ।
ਗਾਵਾਂ ਤਿੰਨ ਹੀ, ਇੱਕ ਵਿਕ ਗਈ ਹੁਣ।
ਠੀਕ ਹੈ ਜੀ। ਤੇ ਦੋ ਗਾਈਂ ਰਹਿ ਗਈਆਂ, ਦੋ। ਆਪਾਂ ਕਿਹੜੇ ਬੰਨਿਓਂ ਲੱਗੀਏ? ਇਧਰੋਂ ਲੱਗੀਏ ਨੀਲੀ ਰਾਵੀ ਤੋਂ?
ਆ ਨੀਲੀ ਰਾਵੀ ਤੋਂ।
ਹਨਾ?
ਹਾਂਜੀ।
ਇਹ ਟੌਪ ਕੁਆਲਿਟੀ ਤੋਂ ਹੈ।
ਹਾਂਜੀ, ਹਾਂਜੀ।
ਇਹ ਆਪਣੀ ਜਿਹੜੀ ਆ ਮਾਝਾ ਬੈਲਟ, ਤਰਨਤਾਰਨ ਸਾਹਿਬ ਦੀ ਬੈਲਟ ਤੋਂ।
ਪਾਕਿਸਤਾਨ ਦੀ ਇਹ ਨਸਲ ਆ ਨੀਲੀ।
ਪਾਕਿਸਤਾਨ ਬਰੀਡ ਦੀ। ਤੁਹਾਨੂੰ ਇੱਥੋਂ ਬਾਰਡਰ ਕਿੰਨਾ ਰਹਿ ਗਿਆ? ਕਿਲੋ 1.5 ਕਿਲੋਮੀਟਰ ਰਹਿ ਗਿਆ?
ਸਾਡੇ ਕਿਲੋਮੀਟਰ ਆ, ਸਾਹਮਣੇ ਬਾਰਡਰ ਹੈ ਸੰਧੂ ਸਾਹਿਬ।
ਕਿਲੋਮੀਟਰ ਸੱਜਣੋ, 1 ਕਿਲੋਮੀਟਰ ਤੇ ਹੈ ਇਹਨਾਂ ਨੂੰ ਬਾਰਡਰ। ਤੇ ਇਹ ਬਾਰਡਰ ਦੀ ਬਰੀਡ ਆ ਪਾਕਿਸਤਾਨੀ ਨੀਲੀ ਰਾਵੀ। ਤੋਰਾ ਤਾਰਾ ਕਰਾਈਏ ਚੈੱਕ ਖੋਲ ਕੇ। ਕਿੰਨਾ ਕੁ ਤੁਹਾਡੇ ਅੜਗੇ ਨਾਲ ਦੁੱਧ ਚਵਾ ਜਾਊਗੀ?
ਪਿੰਡ ਐਡਰੈਸ ਤੇ ਦੁੱਧ 14-15 ਲੀਟਰ ਚਵਾ ਜੂਗੀ।
ਠੀਕ ਆ, 14 ਤੋਂ 15। ਤੇ ਐਡਰੈਸ ਇੱਕ ਵਾਰ ਸਮਝਾ ਦਈਏ ਫਿਰ ਜੇ।
ਰਾਜਪਾਲ ਸਿੰਘ ਨਾਮ ਮੇਰਾ।
ਹਾਂ।
ਪਿੰਡ ਮਾਛੀਕੇ ਆ, ਜ਼ਿਲ੍ਹਾ ਤਰਨਤਾਰਨ ਆ।
ਜੀ।
ਤੇ ਖੇਮਕਰਨ ਦੇ ਲਾਗੇ ਪੈ ਜਾਂਦਾ।
ਠੀਕ ਆ।
ਇਧਰੋਂ ਮਹੂ ਜੀਰੇ ਦੇ ਲਾਗੇ ਪੈ ਜਾਂਦਾ, ਇਧਰੋਂ ਅੰਮ੍ਰਿਤਸਰ ਸਾਹਿਬ ਤੋਂ ਬਰਾਬਰ ਦਾ ਹੀ ਪੈਂਡਾ ਸਾਰੇ ਪੈਂਦਾ।
ਤੇ ਮੋਬਾਈਲ ਨੰਬਰ?
8728055139।
ਠੀਕ ਹੈ। ਤੇ ਨੀਲੀ ਰਾਵੀ ਨੂੰ ਇੱਕ ਵਾਰ ਕਰਾਈਏ ਤੋਰਾ ਤਾਰਾ ਚੈੱਕ, ਹਨਾ?
ਜਰੂਰ ਜੀ, ਜਰੂਰ।
ਲਓ ਸੱਜਣੋ, ਬਿੱਲੀ ਮਣਕੀ ਅੱਖ। ਅਗਲੇ
ਇਹ ਸੰਧੂ ਸਾਹਿਬ, ਇਹ ਆਪਣੇ ਭੈਣ ਭਰਾਵਾਂ ਨੂੰ ਇੱਕ ਬੇਨਤੀ ਹੈ ਕਿ ਇਹਦੇ ਥਣਾਂ ਮੋਟਿਆਂ ਤੋਂ ਨਾ ਡਰਿਆ ਜੋ। ਇਹਦੀ ਚਵਾਈ ਪੋਲੀ ਨਿਕਲਣੀ ਹੈ ਤੇ ਉਂਗਲ ਜਿੱਡੀ ਮੋਟੀ ਧਾਰ ਆਊਗੀ।
ਅੱਛਾ ਜੀ।
ਚਵਾਈ ਇੱਕ ਨੰਬਰ ਦੀ ਨਿਕਲੂ ਇਹਦੀ।
ਅੱਛਾ ਜੀ।
ਇਹ ਕੋਈ ਆਖੇ ਥਣ ਮੋਟੇ ਆ ਜਾਂ ਸਖਤ ਹੋਣੀ ਚਵਾਈ, ਇਹ ਗੱਲ ਨਹੀਂ ਹੁੰਦੀ।
ਠੀਕ ਆ, ਚੋਣ ਪੋਲੀ ਤੇ ਸੂ ਪਊਗੀ ਅੱਜ ਭਲਕ ਸ਼ਾਮਾਂ ਤੱਕ ਸੱਜਣੋ ਸੂ ਪਊਗੀ। ਜਿਹੜੇ ਭੈਣ ਭਰਾ ਨੇ ਸੌਦਾ ਕਰਨਾ, ਸੂਈ ਦੀ ਵੀ ਵੀਡੀਓ ਇਹਨਾਂ ਤੋਂ ਮੰਗਾ ਸਕਦਾ, ਕਿਉਂਕਿ ਸੂ ਪੈਣੀ ਆ ਕਰਮਾਂ ਵਾਲੀ। ਲਓ ਜੀ, ਕਿਆ ਬਾਤਾਂ ਹੈ। ਡੇਂਗਾ ਚੀਰ ਤੇ ਬਿੱਲੀ ਮਣਕੀ ਅੱਖ ਤੇ ਕੱਦ ਕਾਠ ਦੇਖ ਸਕਦੇ ਤੁਸੀਂ।
ਸੰਧੂ ਸਾਹਿਬ, ਦੁੱਧ ਵੀ 14 15।
ਸੂਆ ਦੂਜਾ, ਦੂਜਾ ਸੂਆ, ਸੂਆ ਦੂਸਰਾ ਜੀ। ਲਓ ਜੀ, ਕਿਆ ਬਾਤਾਂ ਹੈ। ਬਹੁਤ ਸੋਹਣੀ ਕੁਆਲਿਟੀ ਆ ਨੀਲੀ ਤੇ ਰਾਵੀ ਤੇ ਬਾਰਡਰ ਲਾਈਨ ਦੇ ਵਿੱਚੋਂ। ਠੀਕ ਹੈ ਜੀ।
ਇਹ ਸਾਡੇ ਨਾ 51, 50 ਕੇ ਖਰੇ 52 ਡੰਗਰ ਇਧਰੋਂ ਪਾਕਿਸਤਾਨ ਉਦੋਂ ਨਿਲਾਮੀ ਹੋਈ ਨਿਕਲੇ।
ਅੱਛਾ ਜੀ।
ਤੇ ਜਿਹੜੇ ਉਹਨਾਂ ਦਾ ਇਹ ਰਵਾ ਉਦੋਂ ਦਾ ਤੁਰਿਆ ਆਉਂਦਾ, ਕਿਸੇ ਦੀ ਕੱਟੀ ਆ।
ਪਰਲੇ ਬੰਨੇ ਖਲੋ ਜਾਓ ਜੀ। ਠੀਕ ਹੈ, ਬੰਨ੍ਹ ਦਿਓ, ਘੁਮਾ ਕੇ ਬੰਨ੍ਹ ਦਿਓ ਜੀ ਕਰਮਾਂ ਵਾਲੀ ਨੂੰ। ਬਹੁਤ ਸੋਹਣੀ ਅਡਰ ਕੁਆਲਿਟੀ ਆ।
ਲਓ ਜੀ, ਕਿਆ ਬਾਤਾਂ ਹੈ। ਤੇ ਪਿੱਠ ਪੁੜਾ ਵੇਖੋ ਸੱਜਣੋ, ਕਿੱਡਾ ਸੋਹਣਾ ਤੇ ਚੌੜਾ, ਠੀਕ ਹੈ ਜੀ। ਪਿੱਠ ਪੁੜਾ ਹੋਵੇ ਤੇ ਸੋਹਣਾ ਲੱਗਦਾ ਡੰਗਰ। ਲਓ ਜੀ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਬਿੱਲੀ ਮਣਕੀ ਅੱਖ ਦੇ ਵਿੱਚ। ਤੇ ਰੇਟ ਫਿਰ ਕੀ ਰਹਿ ਕਰਦਾ ਬਾਈ?
ਸੰਧੂ ਸਾਹਿਬ, ਸੂ ਪਈ ਜੇ ਹਨਾ ਮੱਝ ਜਦੋਂ, ਫਿਰ ਤੇ 75-80 ਹਜ਼ਾਰ ਦੀ।
ਹਾਂ, ਸੂ ਪਊਗੀ ਅੱਜ?
ਹਾਂਜੀ, ਹਾਂਜੀ, ਅੱਜ ਆਪਾਂ ਇਹ 70 ਦੀ ਦੇ ਦੇਣੀ ਹੈ।
70 ਦੀ? ਹਾਂਜੀ। ਸੂ ਪਊਗੀ ਅੱਜ, ਹਨਾ?
ਅੱਜ ਆਪਾਂ 70 ਦੀ ਦੇ ਦੇਣੀ ਹੈ।
ਹਾਂ, ਜਿਹੜੇ ਭੈਣ ਭਰਾ ਨੇ ਸੂਈ ਦੀ ਵੀਡੀਓ ਮੰਗਾਉਣੀ, ਮੰਗਾ ਸਕਦਾ।
ਟੁੱਕੀ ਕੋਈ ਲੈ ਜਾ, ਆਪਾਂ 500-700 ਘੱਟ ਵੀ ਕਰ ਯਾਰ ਕਰ ਦਾਂਗੇ।
ਅੱਛਾ।
ਜਦੋਂ ਸੂ ਪਈ ਫਿਰ ਤੇ 75 ਦੀ ਵੇਚਾਂਗੇ।
ਠੀਕ ਆ, ਸੂ ਪਊਗੀ। ਹਾਂਜੀ। ਤੇ ਹਾਂ, ਜਿਹੜੀ ਕਿੰਨਵਾਂ ਨੰਬਰ, ਦੂਜੇ ਨੰਬਰ ਜਿਹੜੀ ਆ ਗਈ, ਕਿੰਨਵਾਂ ਸੂਆ ਤੇ ਕੀ ਇਹਦੀ ਡਿਟੇਲ ਹੈ?
ਸੂਆ ਇਹ ਦੂਜੇ ਜਾਂ ਤੀਜੇ ਹੋਊਗੀ।
ਇਹਦਾ ਕੱਦ ਬੜਾ ਵੱਡਾ ਹੈ ਨਾ ਝੋਟੀ ਦਾ।
ਹਾਂਜੀ, ਕੱਲ ਰਾਤ ਸੂਈ ਹੈ।
ਬੌਲਾ ਕਿੰਨਾ ਹੈ?
ਬੌਲਾ 8 ਕੁ ਲੀਟਰ ਹੋਊਗਾ।
ਖੁੱਲ ਕੇ ਇਹਨੂੰ ਵੀ।
ਤੇ ਦੁੱਧ ਇਹ ਵੀ 13, 12-13 ਲੀਟਰ।
ਹਾਂ, ਕੱਦ ਕਾਠ ਵੱਡਾ, ਬਿੱਲੀ ਮਣਕੀ ਅੱਖ ਦੇ ਵਿੱਚ ਆ ਗਈ ਹਨਾ। ਲਓ ਜੀ, ਖੋਲ ਕੇ ਤੋਰਾ ਕਰਾ ਦਈਏ ਚੈੱਕ ਇਹਦਾ। ਲਓ ਜੀ, ਕਿਆ ਬਾਤਾਂ। ਲਓ ਜੀ ਸੱਜਣੋ, ਦੂਜਾ ਸੂਆ ਝੋਟੀ ਆ ਤੇ 8 ਕਿਲੋ ਬੌਲੇ ਤੋਂ ਸਟਾਰਟਿੰਗ ਆ। ਤੇ ਮਗਰ ਕੱਟੀ ਆ ਗਈ? ਕੱਟਾ ਆ ਗਿਆ। ਕੱਲ ਸੂਈ ਆ? ਲਓ ਜੀ।
ਪਤਾ ਨਹੀਂ ਅਰਜਨ ਕਾਂਗੜ।
ਅਰਜਨ ਕੁੰਗੜ ਦਾ ਬੱਚਾ ਜਿਹੜਾ ਪਾਇਆ ਇਹਨੇ। ਠੀਕ ਹੈ ਜੀ, ਅਰਜਨ ਕੁੰਗੜ ਦਾ ਬੱਚਾ ਮਗਰ ਆ ਕਹਿੰਦੇ ਪਾਇਆ ਏ। ਠੀਕ ਹੈ ਜੀ। ਲਓ ਜੀ, ਕਿਆ ਬਾਤਾਂ ਹੈ। ਕੱਦ ਵਜਨ ਵੇਖੋ ਝੋਟੀ ਦਾ, ਲੇਵਾ ਦੇਖੋ ਕਰਮਾਂ ਵਾਲੀ ਕਿੱਡਾ ਲਾਈ ਬੈਠੀ ਆ। ਸਿੰਗ ਦੇਖੋ ਕਿੱਡਾ ਕੁਆਲਿਟੀ ਵਾਲਾ, ਸੋਹਣਾ ਸਿੰਗ ਕੌਡੀਆਂ ਵਾਲਾ। ਤੇ ਰੇਟ
ਸੰਧੂ ਸਾਹਿਬ, ਅਜੇ ਨਾ ਸੂ ਕੇ ਥੋੜੀ ਝੋਟੀ ਥੱਪੀ ਗਈ ਹੈ ਜੀ।
ਤੇ ਕਿੰਨੇ ਦੀ, ਮੁੱਲ ਕੀ ਕਰਦੇ ਆ?
ਮੁੱਲ ਤੇ 80,000 ਹੈ।
ਅੱਛਾ, ਕਿੰਨੇ ਦੇ ਦਈਏ?
ਤਿੰਨ ਘੱਟ ਕਰ ਲਾਂਗੇ।
80 ਚੋਂ? ਹਾਂਜੀ। 75 ਦੀ ਦੇ ਦਈਏ?
ਚਲੋ 75 ਦੀ ਦੇ ਦਾਂਗੇ। ਹੋਰ ਦੱਸੋ, ਤੁਸੀਂ ਨਾਰਾਜ਼ ਨਾ ਹੋਇਓ।
ਠੀਕ। 80,000 ਦੀ ਫਿਕਸ ਹੋ ਗਈ ਹਨਾ?
ਹਾਂਜੀ, ਹਾਂਜੀ। ਨਹੀਂ, 75 ਦੀ ਹੋ ਗਈ ਸਰ।
75,000 ਦੀ, ਪੰਜ ਛੋਟ ਕਰਤੀ ਨਾ 80 ਚੋਂ?
ਪੰਜ, ਪੰਜ ਛੋਟ ਕਰਤੀ।
ਠੀਕ ਹੈ, 75 ਦੀ, ਠੀਕ ਹੈ। ਤੇ ਇਹ ਕਿੰਨਵਾਂ ਸੂਆ ਆ ਗਈ ਬਾਈ?
ਪਹਿਲੇ ਸੂਏ ਵੱਛੀ, ਚੌਗੀ ਹੈ ਜਦੋਂ।
ਚਾਰ ਦੰਦ ਹਨਾ?
ਚਾਰ ਦੰਦ।
ਚੁਆਈ ਚੁਆਈ ਚੰਗੀ ਲੱਗੀ?
ਚੁਆਈ ਐ ਠੰਡੀ ਸੀਲ।
ਥਣ ਬੜਾ ਸੋਹਣਾ।
ਬਰਫ ਵਰਗੀ ਸੰਧੂ ਸਾਹਿਬ ਕੀ।
ਤੇ ਬਾਕੀ ਰੇਟ ਦੀ ਗੱਲ ਕਰੀਏ ਕਿ ਮਗਰ ਵੱਛੀ, ਵੱਛੀ ਮਗਰ ਆ ਗਈ ਹਨਾ?
ਸੰਧੂ ਸਾਹਿਬ ਇੱਕ ਹਾਂਜੀ, ਹਾਂਜੀ।
ਰੇਟ ਵੀ ਨਾਰਮਲ ਹੀ ਹੋਊਗਾ ਇਹਦਾ?
ਹਾਂਜੀ, ਹਾਂਜੀ, ਰੇਟ ਤੁਹਾਡਾ।
ਰੇਟ ਸਾਡਾ, ਗਾਂ ਤੁਹਾਡੀ।
ਹਾਂਜੀ। ਗਾਂ ਸਾਡੀ।
<laughs> ਇੰਨਾ ਹੀ ਡਾਊਨ ਕਰ ਦੇਣਾ ਅੱਜ ਕੰਮ ਠੰਡ ਦਾ ਕਰਕੇ।
ਮੈਂ ਨਾ ਜਾਣਦੇ ਅੱਜ ਕੋਈ।
ਆਫਰ ਕਰਤੀ ਹੈ। ਹਾਂਜੀ। ਲਓ ਜੀ, ਕਿਆ ਬਾਤ ਆ। ਪਹਿਲਣ ਵੱਛੀ ਸੱਜਣੋ, ਥਣ ਥੁਣ ਬੜਾ ਸੋਹਣਾ ਕੰਮ ਦਾ। ਤੇ ਬੌਲਾ ਕਿੰਨਾ ਤਿਆਰ ਹੋਊ?
ਬੌਲਾ ਸੰਧੂ ਸਾਹਿਬ ਇਹਦੇ ਥੱਲੇ ਹੈਗਾ ਏ ਕੋਈ 9 ਕੁ ਲੀਟਰ ਹੈ ਕੋਈ ਦਾ।
9 ਕੁ ਕਿਲੋ ਦਾ ਹੈ। ਠੀਕ ਆ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਾ।
ਲਓ ਜੀ, ਕਿਆ ਬਾਤਾਂ। ਤੇ ਬਾਕੀ ਫਿਰ ਇਹਦਾ ਰੇਟ ਰਹਿ ਗਿਆ, ਕਿੰਨੇ ਦੀ ਦੇ ਦਈਏ?
ਜਿੰਨੇ ਦੀ ਸੰਧੂ ਸਾਹਿਬ ਕਹੋ ਤੁਸੀਂ, ਓਨੇ ਦੀ ਦੇ ਦਾਂਗੇ ਆਪਾਂ।
ਕਿੰਨਾ ਫਿਰ ਵੀ?
ਤੁਸੀਂ ਦੱਸੋ ਕਿੰਨੇ ਦੀ ਦੇ ਦਈਏ?
ਹੈਗਾ 32,000 ਮੁੱਲ?
ਹਾਂਜੀ, ਹਾਂਜੀ, ਹਾਂਜੀ। ਤੇ ਠੰਡੀ ਬਰਫ ਵਰਗੀ ਆ।
ਅੱਛਾ ਜੀ।
ਮਾਰਨੀਆਂ, ਧਾਰਾਂ ਮਾਰ ਕੇ ਵੇਖ ਲਓ ਇੱਧਰ।
ਅੱਛਾ ਜੀ। ਨਹੀਂ, ਡਰਦੀ ਕੋਈ ਨਹੀਂ, ਰਹਿਣ ਦੋ, ਜਿੰਨੇ ਖੜਨੀ ਹੋਊਗੀ।
ਡਰੀ ਜਾਂਦੀ।
ਤੇ ਕਿੰਨੇ ਦੀ ਦੇ ਦਈਏ?
32,000 ਦੀ ਦੇ ਦਾਂਗੇ।
ਹੋਰ ਦੋ ਛੱਡ ਦਈਏ।
ਜਾਣ ਦੋ, 30।
30 ਦੀ?
30 ਦੀ।
ਠੀਕ ਆ। ਤੇ ਚੌਥੇ ਨੰਬਰ ਤੇ ਜਿਹੜੀ, ਉਹਦੀ ਕੀ ਡਿਟੇਲ ਆ ਤੇ ਕਿੰਨਵਾਂ ਸੂਆ ਉਹ ਆ ਗਈ ਜਿਹੜੀ?
ਉਹ ਸੰਧੂ ਸਾਹਿਬ ਦੂਜੇ ਸੂਏ ਸੂਣੀ ਐ ਐਤਕੀਂ ਵੱਛੀ।
ਅੱਛਾ।
ਦੂਜੇ ਸੂਏ ਸੂਗੀ।
ਕਿੰਨਾ ਕੁ ਦੁੱਧ ਦੀ ਮਾਲਕ ਰਹੀ ਆ?
ਦੁੱਧ 17-18 ਲੀਟਰ ਉਹਨਾਂ ਚੋਇਆ ਹੈ।
ਅੱਛਾ ਜੀ। ਦਿਨ 10 ਲੈਂਦੀ?
16 ਤੋਂ 18 ਲੀਟਰ ਦੁੱਧ ਚੋਂਦੀ ਰਹੀ ਆ। ਦਿਨ ਅਜੇ 8 ਲੈ ਜਾਣੇ ਨੇ।
ਖੁੱਲ ਗਏ ਨੂੰ।
ਜੇ ਤੇ ਕੋਈ ਭੈਣ ਭਰਾ ਖੜੂ ਇਦਾਂ ਹੀ, ਉਹ ਚਲੋ ਸੰਭਾਈ ਜਿਹੜੀ ਆਪਾਂ ਛੱਡ ਦਾਂਗੇ।
HF cross ਅੰਗ ਤੇ ਦਿਨ 10 ਲੈਂਦੀ ਜੀ ਸੱਜਣੋ, ਖੁੱਲੇ ਡੁੱਲੇ। ਠੀਕ ਹੈ ਜੀ। ਦੁੱਧ 16, 17 ਤੇ 18 ਕਿਲੋ ਦੀ ਕੁਆਂਟਿਟੀ ਦੇ ਹਿਸਾਬ ਨਾਲ ਉਹ ਕਹਿੰਦੇ ਆ। ਲਓ ਜੀ, ਕਿਆ ਬਾਤ, ਬਹੁਤ ਸੋਹਣੀ ਆ। ਥਣ ਥੁਣ ਵੀ ਬੜਾ ਕੰਮ ਦਾ ਸੱਜਣੋ ਲੱਗਾ। ਬਾਕੀ ਇਹਨਾਂ ਕੀ ਲੜ ਪਈ ਕੱਚੀ ਕੱਚੀ ਆ ਤੇ ਪੂਰੀ ਭਰ ਕੇ ਵਾ, ਪੂਰੇ ਫੱਟੇ ਢੋ ਜੂਗੀ। ਲਓ ਜੀ, ਲਓ ਜੀ, ਲਓ ਜੀ। ਇਹ ਫਿਰ ਕਿੰਨੇ ਦੀ ਬਾਈ ਰਾਜ ਸਿੰਘ ਆਪਾਂ ਦੇ ਦੇਣੀ ਆ?
ਸੰਧੂ ਸਾਹਿਬ, ਜੇ ਤੇ ਆਪਾਂ ਤਿਆਰ ਕਰਕੇ ਇਹਨੂੰ 8 ਦਿਨਾਂ ਨੂੰ ਵੇਚੀਏ, 45 ਤੋਂ 50 ਦੇ ਵਿੱਚ ਵੱਛੀ ਵਿਕਦੀ, ਆਪਾਂ ਨੂੰ ਵੀ ਪਤਾ ਬਾਹਰ ਮੁੱਲ ਤੁਸੀਂ ਰੋਜ਼ ਵੇਂਹਦੇ ਜੋ, ਵੀਡੀਓ ਬਣਾਉਂਦੇ ਜੋ।
ਹਾਂਜੀ।
45 ਤੋਂ 50 ਦੇ ਵਿੱਚ ਵਿਕਣੀ ਹੈ।
ਹਾਂਜੀ।
ਅੱਜ ਆਪਾਂ 40,000 ਦੀ ਦੇ ਦੇਣੀ।
40 ਦੀ?
ਹਾਂਜੀ।
ਦੋ ਹੋਰ ਛੱਡ ਦਾਂਗੇ।
ਨਹੀਂ, ਹਜ਼ਾਰ ਛੱਡਾਂਗੇ ਹੋਰ। ਵੱਛੀ 45-50 ਹਜ਼ਾਰ ਦੀ ਵਿਕਣ ਵਾਲੀ ਹੈ।
ਠੀਕ ਹੈ, ਛੱਡ ਦਿਓ, ਹਜ਼ਾਰ ਹੀ ਛੱਡ ਦਿਓ। ਠੀਕ ਹੈ, ਵਿਕਦੀ ਵੱਛੀ।
ਠੀਕ ਹੈ।
ਲਓ ਭਾਈ ਸੱਜਣੋ, ਵੱਛੀ ਵਿਕਦੀ ਆ 39,000 ਦੀ, ਜੈਸ ਨੋ ਕਰਤੀ ਵੀਰ ਨੇ।
ਇਹ ਚੋਂ ਹੁਣ ਨਹੀਂ ਕੁਝ ਵੀ ਹੋਣਾ।
ਤੇ ਚਾਰ ਪਸ਼ੂ ਆ, ਖਰੀਦਦਾਰੀ ਪਿੰਡ ਮਾਛੀਕੇ ਪਹੁੰਚ ਕੇ ਨਿਰਖ ਪਰਖ ਤਸੱਲੀ ਕਰਕੇ ਲੈ ਜਾਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।